ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਘੋੜੇ 'ਤੇ ਸਵਾਰ ਹੋ ਕੇ ਬਾਹਰ ਸੈਰ ਕਰਨ ਲਈ ਜਾ ਰਹੇ ਸਨ। ਕਈ ਸਿੱਖ ਨਾਲ ਸਨ। ਨਗਰ ਤੋਂ ਥੋੜ੍ਹੀ ਦੂਰ ਅੱਗੇ ਗਏ ਤਾਂ ਅੱਗੋਂ ਆਪ ਜੀ ਦੇ ਬਸਤਰ ਧੋਣ ਵਾਲਾ ਧੋਬੀ ਸਿਰ 'ਤੇ ਕੱਪੜਿਆਂ ਦੀ ਗੰਢ ਚੁੱਕੀ ਆਉਂਦਾ ਮਿਲਿਆ। ਗੁਰੂ ਜੀ ਦੇ ਪੁੱਛਣ 'ਤੇ ਧੋਬੀ ਨੇ ਦੱਸਿਆ ਕਿ ਇੱਥੇ ਨੇੜੇ ਤੇੜੇ ਕੱਪੜੇ ਧੋਣ ਲਈ ਕਿਤੇ ਪਾਣੀ ਨਹੀਂ ਮਿਲਦਾ, ਇਸ ਲਈ ਉਸ ਨੂੰ ਦੂਰ ਨਦੀ 'ਤੇ ਕੱਪੜੇ ਧੋਣ ਲਈ ਜਾਣਾ ਪੈਂਦਾ ਹੈ। ਉਸ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਆਪਣਾ ਬਰਛਾ ਧਰਤੀ ਵਿੱਚ ਮਾਰਿਆ। ਬਰਛਾ ਧਰਤੀ ਵਿੱਚ ਡੂੰਘਾ ਖੁੱਭ ਗਿਆ। ਆਪ ਜੀ ਨੇ ਭਾਈ ਸੰਗੋ ਦਾਸ ਨੂੰ ਹੁਕਮ ਕੀਤਾ ਕਿ ਬਰਛਾ ਧਰਤੀ ਵਿੱਚੋਂ ਕੱਢੋ। ਭਾਈ ਸੰਗੋ ਦਾਸ ਨੇ ਬੜਾ ਜ਼ੋਰ ਲਾਇਆ, ਪਰ ਬਰਛਾ ਨਾ ਪੁੱਟਿਆ ਗਿਆ। ਤਾਂ ਸਾਹਿਬ ਜੀ ਨੇ ਘੋੜੇ ਦੀ ਪਿੱਠ 'ਤੇ ਬੈਠਿਆਂ ਹੀ ਬਰਛਾ ਪੁੱਟ ਲਿਆ। ਬਰਛਾ ਪੁੱਟਣ ਦੇ ਨਾਲ ਹੀ ਉੱਥੇ ਧਰਤੀ ਵਿੱਚੋਂ ਪਾਣੀ ਦੀ ਧਾਰ ਫੁੱਟ ਪਈ। ਇਹ ਕੌਤਕ ਵੇਖ ਕੇ ਇੱਕ ਸਿੱਖ ਮਾਰੀ ਚੰਦ ਦੇ ਦਿਲ ਵਿੱਚ ਆਈ ਕਿ ਜੇ ਸਤਿਗੁਰੂ ਜੀ ਮੈਨੂੰ ਆਗਿਆ ਕਰਦੇ ਤਾਂ ਮੈਂ ਸੌਖ ਨਾਲ ਹੀ ਬਰਛਾ ਪੁੱਟ ਲੈਣਾ ਸੀ। ਸਾਹਿਬ ਜੀ ਭਾਈ ਮਾਰੀ ਚੰਦ ਦੇ ਭਾਵ ਜਾਣ ਗਏ ਅਤੇ ਪਹਿਲੀ ਜਗ੍ਹਾ ਦੇ ਕੋਲ ਹੀ ਮੁੜ ਬਰਛਾ ਧਰਤੀ ਵਿੱਚ ਮਾਰਿਆ ਅਤੇ ਭਾਈ ਮਾਰੀ ਚੰਦ ਨੂੰ ਹੁਕਮ ਕੀਤਾ ਕਿ ਬਰਛਾ ਕੱਢ ਲਵੋ। ਮਾਰੀ ਚੰਦ ਆਪਣਾ ਪੂਰਾ ਤਾਣ ਲਾ ਹਟਿਆ, ਪਰ ਬਰਛਾ ਨਾ ਨਿਕਲਿਆ। ਤਦ ਗੁਰੂ ਸਾਹਿਬ ਜੀ ਨੇ ਉਸੇ ਤਰ੍ਹਾਂ ਘੋੜੇ 'ਤੇ ਬੈਠਿਆਂ ਹੀ ਬਰਛਾ ਬਾਹਰ ਖਿੱਚ ਲਿਆ। ਇਸ ਜਗ੍ਹਾ ਤੋਂ ਹੀ ਜਲ ਨਿਕਲਿਆ ਅਤੇ ਧਾਰਾਂ ਵਗਣ ਲੱਗੀਆਂ। ਤਾਂ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇੱਕ ਧਾਰਾ ਹੋਰ ਪ੍ਰਗਟ ਕਰ ਦਿਓ ਤਾਂ ਕਿ ਇੱਥੇ ਗੁਰੂ ਕੀ ਤ੍ਰਿਬੈਣੀ ਬਣ ਜਾਏ। ਸਾਹਿਬ ਜੀ ਨੇ ਇਹ ਬੇਨਤੀ ਪ੍ਰਵਾਨ ਕਰਦੇ ਹੋਏ ਤੀਜੀ ਵਾਰ ਬਰਛਾ ਫਿਰ ਜ਼ਮੀਨ ਵਿੱਚ ਮਾਰਿਆ ਅਤੇ ਫਿਰ ਬਾਹਰ ਕੱਢ ਲਿਆ। ਉੱਥੋਂ ਜਲ ਦੀ ਤੀਜੀ ਧਾਰਾ ਵਹਿ ਤੁਰੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਉੱਥੇ ਗੁਰੂ ਕੀ ਤ੍ਰਿਬੈਣੀ ਨੂੰ ਪ੍ਰਗਟ ਕੀਤਾ। ਇਸ ਗੁਰੂ ਕੀ ਤ੍ਰਿਬੈਣੀ ਵਿੱਚ ਅੱਜ ਵੀ ਸੰਗਤਾਂ ਇਸ਼ਨਾਨ ਦਾ ਆਨੰਦ ਲੈਂਦੀਆਂ ਹਨ ਅਤੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।